ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜ਼ੀਰਾ ਬੁਲੇਟਿਨ ਤੋਂ। ਸਵਰਗੀ ਸਾਬਕਾ ਮੰਤਰੀ ਇੰਦਰਜੀਤ ਸਿੰਘ ਜ਼ੀਰਾ ਦੀ ਅੱਜ ਉਹਨਾਂ ਦੀ ਬਰਸੀ ਹੈ ਤੇ ਉਹਨਾਂ ਦੇ ਬਰਸੀ ਦੇ ਮੌਕੇ ਤੇ ਪੇਸ਼ ਹੈ ਅੱਜ ਦਾ ਵਿਸ਼ਾ। ਦੋਸਤੋ, ਜ਼ੀਰਾ ਦਾ ਨਿੱਜੀ ਵਿਅਕਤਿਤਵ ਤੇ ਸੁਭਾਅ ਜ਼ੀਰਾ ਨੂੰ ਸਿਆਸਤ ਦੇ ਖੇਤਰ ਵਿੱਚ ਲੈ ਕੇ ਆਇਆ। ਸੁਭਾਅ 'ਚ ਜੋਸ਼ੀਲਾਪਣ ਸੀ, ਕੁਝ ਕੰਮ ਕਰ ਦਿਖਾਉਣ ਦੀ ਤਮੰਨਾ ਸੀ, ਪਰਿਵਾਰਕ ਬੈਕਗਰਾਉਂਡ ਵੀ ਸੀ ਤੇ ਮਿਲਣਸਾਰ ਸੁਭਾਅ ਵੀ ਸੀ, ਜੋ ਕਿ ਜ਼ੀਰਾ ਨੂੰ ਸਿਆਸਤ ਵਿੱਚ ਲੈ ਆਇਆ। ਇਹ ਵੀ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ ਤੇ ਕੋਈ ਚੋਣ ਵੀ ਲੜ ਕੇ ਰਾਜੀ ਨਹੀਂ ਸੀ। ਉਸ ਸਮੇਂ ਜ਼ੀਰਾ ਦਾ ਆਤਮ ਵਿਸ਼ਵਾਸ ਬਹੁਤ ਸੀ ਤੇ ਪਿੰਡਾਂ ਦੇ ਧਾਰਮਿਕ ਪ੍ਰੋਗਰਾਮਾਂ ਤੇ ਗੁਰਦੁਆਰਿਆਂ ਦੇ ਧਾਰਮਿਕ ਸਮਾਗਮਾਂ ਵਿੱਚ ਜ਼ੀਰਾ ਨੂੰ ਆਮ ਦੇਖਿਆ ਜਾਂਦਾ ਸੀ। ਹਰ ਵੇਲੇ ਜ਼ੀਰਾ ਸਾਹਿਬ ਇਹ ਕਹਿੰਦੇ ਸੀ, ਮੇਰਾ ਨਾਮ ਵੀ ਜ਼ੀਰਾ ਸ਼ਬਦ ਨਾਲ ਜੋੜ ਦਿਓ। ਜਦੋਂ ਅਕਾਲੀ ਦਲ ਨੇ ਚੋਣਾਂ ਲੜਨ ਤੋਂ ਇਨਕਾਰ ਕਰ ਦਿੱਤਾ, ਜ਼ੀਰਾ ਨੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਬਣਾਈ ਅਕਾਲੀ ਦਲ ਤੋਂ ਪਹਿਲੀ ਚੋਣ ਲੜੀ ਤੇ ਜਿੱਤ ਹਾਸਲ ਕੀਤੀ। ਉਸ ਸਮੇਂ ਹਰਚਰਨ ਹੀਰੋ ਦੀ ਜਿਹੜੀ ਹੈ ਸਾਖ ਘਟੀ ਸੀ ਤੇ ਇੰਦਰਜੀਤ ਸਿੰਘ ਜ਼ੀਰਾ ਨੂੰ ਸਿਆਸਤ ਵਿੱਚ ਆਉਣ ਦਾ ਮੌਕਾ ਮਿਲਿਆ, ਪਰ ਨਾਲ ਨਾਲ ਜ਼ੀਰਾ ਦਾ ਓਵਰ ਕੌਨਫੀਡੈਂਸ ਵੀ ਨਾਲ ਹੀ ਬੋਲਿਆ ਤੇ ਜ਼ੀਰਾ ਨੇ ਐਮਪੀ ਦੀ ਟਿਕਟ ਤੇ ਵੀ ਜਿਹੜਾ ਹੈ ਚੁਣਾਵ ਲੜਿਆ, ਪਰ ਫਿਰੋਜ਼ਪੁਰ ਤੋਂ ਕਰਾਰੀ ਹਾਰ ਮਿਲੀ, ਜੋ ਕਿ ਓਵਰ ਕੌਨਫੀਡੈਂਸ ਕਰਕੇ ਹੋਇਆ ਸੀ। ਪਰ 1997 ਵਿੱਚ ਫਿਰ ਅਕਾਲੀ ਦਲ ਬਾਦਲ ਵੱਲੋਂ, ਟੋਹੜਾ ਗਰੁੱਪ ਵੱਲੋਂ ਮੌਕਾ ਮਿਲਿਆ ਤੇ ਜਿੱਤ ਹਾਸਲ ਹੋਈ ਤੇ ਜੇਲ੍ਹ ਤੇ ਸਿਹਤ ਰਾਜ ਮੰਤਰੀ ਬਣਨ ਦਾ ਮੌਕਾ ਮਿਲਿਆ। ਪਰ ਇਹ ਜਿਹੜਾ ਮੌਕਾ ਕੁਝ ਮਹੀਨਿਆਂ ਦਾ ਹੀ ਰਿਹਾ ਤੇ ਅਸਤੀਫੇ ਤੋਂ ਬਾਅਦ ਕਰੀਬ 18 ਸਾਲ ਸਿਆਸਤ ਵਿੱਚ ਸੱਤਾ 'ਚ ਆਉਣ ਦਾ ਮੌਕਾ ਨਹੀਂ ਮਿਲਿਆ। ਪਰ ਜ਼ੀਰਾ ਲਈ ਧੜਕਦਾ ਇਹ ਦਿਲ, ਇਸ ਚਿਹਰੇ ਨੇ ਬਾਦਲ ਸਮੇਂ ਜੁਡੀਸ਼ੀਅਲ ਬਾਹਰ ਲਿਜਾਣ ਤੇ, ਜਦੋਂ ਜੁਡੀਸ਼ੀਅਲ ਕੋਰਟ ਬਾਹਰ ਜਾ ਰਹੀ ਸੀ, ਬਾਦਲ ਦਾ ਟਾਈਮ ਸੀ, ਬਾਹਰ ਲਿਜਾਣ ਦੇ ਵਿਰੋਧ 'ਚ ਕਾਲੇ ਕੱਪੜੇ ਪਾਏ ਤੇ ਰੋਸ ਜਤਾਇਆ, ਪਰ ਬਾਦਲ ਸਾਹਮਣੇ ਜਿਹੜੀ ਹੈ ਇੱਕ ਵੀ ਨਹੀਂ ਚੱਲੀ। ਉਸ ਤੋਂ ਬਾਅਦ ਬੈਕ ਸਪੋਰਟ ਕਰਨੀ ਸ਼ੁਰੂ ਕਰ ਦਿੱਤੀ ਸਿਆਸਤਦਾਨਾਂ ਦੀ ਤੇ ਹਰੀ ਸਿੰਘ ਜ਼ੀਰਾ ਨੂੰ ਸ਼ਿਕਸਤ ਦੇਣ ਵਾਸਤੇ ਨਰੇਸ਼ ਕਟਾਰੀਆ ਦੀ ਸਪੋਰਟ ਕੀਤੀ ਇੱਕ ਵਾਰੀ ਚੁਣਾਵਾਂ ਦੇ ਵਿੱਚ, ਤੇ ਇੱਕ ਵਾਰ ਗੁਰਪ੍ਰੀਤ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੀ ਚੋਣ ਲੜਿਆ ਸੀ, ਤੇ ਉਹ ਪਹਿਲਾਂ ਜਿਹੜਾ ਹੈ ਜਦੋਂ ਐਮਸੀ ਦੀਆਂ ਚੋਣਾਂ ਜਦੋਂ ਲੜੀਆਂ ਸੀ ਤੇ ਉਹਦੀ ਸਪੋਰਟ ਕਰ ਦਿੱਤੀ ਐਮਸੀ ਦੀਆਂ ਚੋਣਾਂ ਦੇ ਦੌਰਾਨ, ਤੇ ਪੁਲਿਸ ਨਾਲ ਵੀ ਜਿਹੜਾ ਹੈ ਉਲਝ ਗਏ। ਤੇ 2017 ਦੀਆਂ ਚੋਣਾਂ 'ਚ ਫਿਰ ਆਪਣੇ ਪੁੱਤਰ ਕੁਲਵੀਰ ਸਿੰਘ ਜ਼ੀਰਾ ਨੂੰ ਖੜ੍ਹਾ ਕੀਤਾ ਤੇ ਵਿਧਾਇਕ ਬਣਾਇਆ। ਹੁਣ ਮਤਲਬ ਮੌਕਾ ਮਿਲਿਆ ਜਦੋਂ ਘਰ ਵਿੱਚ ਜਿਹੜੀ ਹੈ ਸਿਆਸਤ ਸੱਤਾ ਜਿਹੜੀ ਹੈ ਐਕਟਿਵ ਹੋਈ, ਪਰ ਉਦੋਂ ਤੱਕ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਸਾਹਮਣਾ ਕਰਨ ਕਰਕੇ ਉਹ ਜ਼ਿਆਦਾ ਸਮਾਂ ਆਪਣਾ ਨਹੀਂ ਬਿਤਾ ਸਕੇ।
ਤੇ ਜੇਕਰ ਅੱਜ ਜ਼ਿਆਦਾ ਸਮਾਂ ਉਹ ਬਿਤਾਉਂਦੇ ਤੇ ਅੱਜ ਜ਼ੀਰਾ ਦੇ ਜੋ ਹਾਲਾਤ ਨੇ ਉਹ ਨਹੀਂ ਸੀ ਹੋਣੇ। I think 2017 ਦੀਆਂ ਚੋਣਾਂ ਦਾ ਸਾਰਾ ਰੋਡ ਮੈਪ ਆਪ ਤਿਆਰ ਕੀਤਾ ਸੀ ਕੁਲਵੀਰ ਜ਼ੀਰਾ ਦੀਆਂ ਚੋਣਾਂ ਦੌਰਾਨ, ਜਿਸ ਕਾਰਨ ਸਮਰਥਕਾਂ ਦੇ ਵਿੱਚ ਚੋਖਾ ਵਾਧਾ ਹੋਇਆ। ਤੇ ਹੁਣ ਜਦੋਂ ਅੱਜ ਕੱਲ੍ਹ ਸਿਆਸਤ 'ਚ ਨਸ਼ੇ, ਰੇਤਾ, ਗੈਂਗਸਟਰ, ਗੁੰਡਾਗਰਦੀ, ਮਾਰਸ਼ਲ, ਬਾਡੀਗਾਰਡ ਇਹ ਪ੍ਰਵੇਸ਼ ਕਰ ਗਏ ਹਨ ਸ਼ਬਦ, ਪਰ ਜ਼ੀਰੇ ਦੇ ਸਮੇਂ ਇਹੋ ਜਿਹੇ ਸ਼ਬਦ ਨਹੀਂ ਹੁੰਦੇ ਸੀਗੇ ਦੋਸਤੋ। ਤੇ ਆਪ ਹੀ ਜ਼ੀਰਾ ਮੁਕਾਬਲਾ ਕਰਦਾ ਸੀਗਾ ਤੇ ਸੱਚ ਦਾ ਜਿਹੜਾ ਹੈ ਉਹ ਸਾਥ ਦਿੰਦਾ ਸੀਗਾ। ਤੇ ਜੇਕਰ ਮੇਰੀ ਤੁਹਾਡੀ ਵੀਡੀਓ ਪਸੰਦ ਆਈ ਹੋਵੇ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਔਰ ਥੋੜ੍ਹਾ ਸਮਾਂ ਹੋਣ ਕਰਕੇ ਇਹ ਵੀਡੀਓ ਜਿਹੜੀ ਹੈ ਮੈਂ ਇੱਥੇ ਹੀ ਸੀਮਿਤ ਕਰਦਾ। ਧੰਨਵਾਦ।